ਜੈ ਪੀਰਾਂ ਦੀ ਸੰਗਤ ਜੀ, ਇਸ ਹਫਤੇ ਬੁੱਧਵਾਰ ਤੇ ਵੀਰਵਾਰ ਜਿਨ੍ਹਾਂ ਵੀ ਸੰਗਤਾਂ ਨੇ ਬਾਬਾ ਪਾਲਾ ਜੀ ਕੁਲਾਰਾਂ ਵਾਲੇ ਚੌਂਕੀ ਤੇ ਆਉਣਾਗਾ ਰੇਤਗੜ ਦਰਗਾਹ ਦੇ ਉੱਪਰ, ਤਾਂ ਨੋਟ ਕਰ ਲਓ ਜੀ, ਮੰਗਲਵਾਰ ਨੂੰ ਤੁਸੀਂ ਪਹੁੰਚਣਾ ਹੈ। ਅੱਜ ਦਿਨ ਐਤਵਾਰ, ਸੰਡੇ ਦਿਨਾਗਾ ਅੱਜ, ਕੱਲ ਸੋਮਵਾਰ ਤੇ ਪਰਸੋਂ ਮੰਗਲਵਾਰ। ਤੁਹਾਡੇ ਵਿਚਕਾਰ ਇੱਕ ਦਿਨ ਘਰੋਂ ਕਣ ਕਿਵੇਂ ਲੈ ਕੇ ਆਉਣੇ ਹੈਗੇ, ਜੋ ਨਵੇਂ ਭੈਣ ਭਰਾਵਾਂ ਨੇ ਆਉਣਾ ਕਰਨਾ, ਕਾਫੀ ਫੋਨ ਕਾਲਾਂ ਆਉਂਦੀਆਂ ਨੇਗੀਆਂ ਵੀ ਕਣ ਕਿਵੇਂ ਆ, ਕਿਵੇਂ ਲੈ ਕੇ ਆਉਣੇ ਆ, ਕਿੰਨੇ ਵਜੇ ਟੋਕਨ ਮਿਲਣਗੇ, ਤਾਂ ਸਾਰੀ ਗੱਲ ਧਿਆਨ ਦੇ ਨਾਲ ਨੋਟ ਕਰੀ ਚੱਲਿਓ ਜੀ, ਜੋ ਦੁਬਾਰਾ ਦੁਬਾਰਾ ਤੁਹਾਨੂੰ ਫੋਨ ਤੇ ਪੁੱਛਣ ਦੀ ਜ਼ਰੂਰਤ ਨਾ ਪਵੇ। ਕਣ ਘਰੋਂ ਕਣਕ ਲੈ ਲੈਣੀ ਹੈ ਜੀ ਸਵਾ ਕਿਲੋ, ਸੌ ਜਾਂ ਪੰਜਾਹ ਰੁਪਏ ਪਾ ਲੈਣੇ ਨੇ ਉਹਦੇ ਵਿੱਚ, ਲੀਟਰ ਜਾਂ ਅੱਧੇ ਲੀਟਰ ਦੀ ਸਰੋਂ ਦੇ ਤੇਲ ਦੀ ਬੋਤਲ ਲੈ ਲੈਣੀ ਹੈ। ਇਹ ਤਿੰਨਾਂ ਚੀਜ਼ਾਂ ਨੂੰ ਕਿਸੇ ਪੋਲੀਥੀਨ ਦੇ ਵਿੱਚ ਪਾ ਕੇ ਜਿੰਨਾ ਤੁਹਾਡੇ ਘਰ ਦਾ ਦਾਇਰਾ ਹੈ ਸਾਰੇ ਘਰ ਦੇ ਵਿੱਚ ਦੀ ਗੇੜਾ ਦੇ ਕੇ ਜਿੰਨੇ ਵੀ ਤੁਹਾਡੇ ਘਰ ਦੇ ਫੈਮਿਲੀ ਮੈਂਬਰ ਨੇ ਉਹਨਾਂ ਸਭਨਾਂ ਦੇ ਸਿਰ ਦੇ ਉੱਪਰ ਦੀ ਇਸ ਤਰ੍ਹਾਂ ਚੁਹਾ ਕੇ ਇੱਕ ਵਾਰ, ਜਿਹੜੇ ਨਹੀਂ ਅਲਾਉ ਕਰਦੇ ਉਹਨਾਂ ਦੀ ਚਾਹੇ ਫੋਟੋ ਜਾਂ ਉਹਨਾਂ ਦੇ ਕੱਪੜਿਆਂ ਉੱਪਰ ਦੀ। ਮੰਗਲਵਾਰ ਨੂੰ ਤੁਸੀਂ ਆਉਣਾਗਾ, ਸੋਮਵਾਰ ਸ਼ਾਮ ਨੂੰ ਕਣਾਂ ਨੂੰ ਆਪਣੇ ਜੋ ਘਰ ਦੇ ਵਿੱਚ ਤਕੀਆ ਸਰਾਣਾ ਹੁੰਦਾ ਉਹਦੇ ਨੀਚੇ ਰੱਖ ਲੈਣਾਗਾ। ਮੰਗਲਵਾਰ ਆਉਂਦੇ ਹੋਏ ਨਾਲ ਲੈ ਕੇ ਆਉਣੇ ਨੇਗੇ ਕਣ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਅੱਗੇ ਹੋਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਕਿ ਇਹ ਜਾਣਕਾਰੀ ਹਰ ਇੱਕ ਭੈਣ ਭਰਾ ਤੱਕ ਪਹੁੰਚ ਸਕੇ। ਜਿਨ੍ਹਾਂ ਨੇ ਵੀ ਰੇਤਗੜ ਦਰਗਾਹ ਬਾਬਾ ਪਾਲਾ ਜੀ ਦੇ ਦਰਬਾਰ ਪਹੁੰਚਣਾਗਾ, ਹਰ ਇੱਕ ਭੈਣ ਭਰਾ ਤੱਕ ਇਹ ਵੀਡੀਓ ਆਪਣੀ ਜਾਣੀ ਚਾਹੀਦੀ ਹੈ। ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰਿਓ ਜੀ। ਕੁਝ ਸੰਗਤਾਂ ਸੋਮਵਾਰ ਨੂੰ ਹੀ ਪਹੁੰਚ ਜਾਂਦੀਆਂ ਨੇ, ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਸ ਹਫ਼ਤੇ ਸੋਮਵਾਰ ਕਿਸੇ ਨੇ ਨਹੀਂ ਆਉਣਾ ਹੈ। ਸੋਮਵਾਰ ਤੁਸੀਂ ਆਵੋਗੇ, ਸੋਮਵਾਰ ਤੁਹਾਨੂੰ ਪਤਾ ਵੀ ਕੋਈ ਸੇਵਾਦਾਰ ਦਰਗਾਹ ਤੇ ਨਹੀਂ ਹੁੰਦਾ, ਰਹਿਣ ਸਹਿਣ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ, ਖਾਣ ਪੀਣ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ, ਤਾਂ ਇਸ ਕਰਕੇ ਸੋਮਵਾਰ ਕਿਸੇ ਨੇ ਨਹੀਂ ਆਉਣਾ। ਸਿਰਫ ਆਉਣਾ ਹੈ ਤਾਂ ਤੁਸੀਂ ਮੰਗਲਵਾਰ, ਮੰਗਲਵਾਰ ਨੂੰ ਆ ਕੇ ਤੁਸੀਂ ਆਪਣੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਵਾਰੀ ਲਗਵਾਉਣੀ ਹੈਗੀ, ਟੋਕਨ ਲੈਣੇ ਨੇਗੇ, ਟੋਕਨ ਲੈ ਕੇ ਤੁਹਾਡੀ ਵਾਰੀ ਹੈ ਜਿਹੜੀ ਉਹ ਲੱਗ ਜਾਵੇਗੀ। ਮੰਗਲਵਾਰ ਦੀ ਰਾਤ ਦੋ ਵਜੇ ਤੋਂ ਲੈ ਕੇ ਬੁੱਧਵਾਰ ਸ਼ਾਮ ਪੰਜ ਵਜੇ ਤੱਕ ਬਾਬਾ ਜੀ ਬੈਠਣਗੇ, ਬੈਠ ਕੇ ਸੈਪਰੇਟ ਹੀ ਸਾਰਿਆਂ ਨੂੰ ਮਿਲਣਗੇ। ਜਿੱਦਾਂ ਕਿ ਤੁਸੀਂ ਕਹਿੰਦੇ ਆ ਵੀ ਅਸੀਂ ਇਕੱਲਿਆਂ ਨੂੰ ਮਿਲਣਾ ਕਰਨਾਗਾ, ਤਾਂ ਮੰਗਲਵਾਰ ਰਾਤੀ ਦੋ ਵਜੇ ਤੋਂ ਲੈ ਕੇ ਬੁੱਧਵਾਰ ਸ਼ਾਮ ਪੰਜ ਵਜੇ ਤੱਕ ਬੈਠਣਗੇ ਬਾਬਾ ਜੀ। ਮਿਲਣ ਕਰਨਗੇ ਉਹਨਾਂ ਨੂੰ ਹੀ ਜਿਨ੍ਹਾਂ ਦੇ ਮੰਗਲਵਾਰ ਨੂੰ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਟੋਕਨ ਲੱਗੇ ਹੋਏ ਨੇ, ਵਾਰੀਆਂ ਲੱਗੀਆਂ ਹੋਈਆਂ ਨੇ, ਸਿਰਫ ਉਹਨਾਂ ਨੂੰ ਹੀ ਮਿਲਣਗੇ। ਬੁੱਧਵਾਰ ਦੀ ਰਾਤ ਦੋ ਵਜੇ ਤੋਂ ਲੈ ਕੇ ਵੀਰਵਾਰ ਦੇ ਸ਼ਾਮ ਪੰਜ ਵਜੇ ਤੱਕ ਇਹ ਸਮਾਂ ਬਾਬਾ ਜੀ ਦਾ ਚੌਂਕੀ ਤੇ ਬੈਠਣ ਦਾ, ਮਿਲਣ ਦਾ। ਹੁਣ ਕਾਫੀ ਭੈਣ ਭਰਾ ਦੂਰੋਂ ਨੇੜੋਂ ਚੱਲ ਕੇ ਤੁਸੀਂ ਬੁੱਧਵਾਰ ਨੂੰ ਪਹੁੰਚ ਜਾਂਦੇ ਹੋ ਜਾਂ ਵੀਰਵਾਰ ਨੂੰ ਆਉਂਦੇ ਹੋ, ਫਿਰ ਤੁਹਾਨੂੰ ਨਿਰਾਸ਼ਾ ਵਧੀ, ਖਾਲੀ ਮੁੜਨਾ ਪੈਂਦਾ, ਟੋਕਨ ਦੀ ਵਾਰੀ ਤੁਹਾਡੀ ਨਹੀਂ ਲੱਗਦੀ, ਫਿਰ ਤੁਸੀਂ ਸਾਡੇ ਜਿੰਨੇ ਵੀ ਸੇਵਾਦਾਰ ਨੇ ਉਹਨਾਂ ਤੇ ਰੋਸਾ ਜਤਾਉਂਦੇ ਹੋ, ਸਾਨੂੰ ਵਾਪਸ ਜਾਣਾ ਪੈ ਰਿਹਾ, ਸਾਨੂੰ ਬਾਬਾ ਜੀ ਦੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ। ਤਾਂ ਇਸੇ ਲਈ ਸੰਗਤ ਜੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਅਪੀਲ ਹੈ ਕਿ ਮੰਗਲਵਾਰ ਨੂੰ ਵਾਰੀਆਂ ਲੱਗਦੀਆਂ ਨੇਗੀਆਂ, ਸੰਗਤ ਕਾਫੀ ਜ਼ਿਆਦਾ ਆਉਂਦੀ ਆ ਦੂਰ ਨੇੜੋਂ ਚੱਲ ਕੇ। ਇਸੇ ਲਈ ਮੰਗਲਵਾਰ ਦਾ ਜਿਹੜਾ ਦਿਨ ਦਾ ਸਮਾਂਗਾ, ਦਿਨੇ ਅੱਠ ਵਜੇ ਤੋਂ ਲੈ ਕੇ ਦਿਨ ਦੇ ਬਾਰਾਂ ਵਜੇ ਤੱਕ ਜਿਹੜੇ ਟੋਕਨ ਨੇਗੇ, ਵਾਰੀਆਂ ਨੇਗੀਆਂ, ਉਹ ਲੱਗਦੀਆਂ ਨੇਗੀਆਂ। ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਪਹੁੰਚ ਕੇ ਆਪਣੀ ਵਾਰੀ ਆ ਜਿਹੜੀ, ਟੋਕਨ ਆਪਣਾ ਲਗਵਾਓ। ਉਦੋਂ ਬਾਅਦ ਤੁਹਾਡੀ ਜਿਹੜੀ ਮਿਲਣ ਦਾ ਸਮਾਂਗਾ ਬਾਬਾ ਜੀ ਨੂੰ ਤੁਹਾਨੂੰ ਜ਼ਰੂਰ ਮਿਲਾਇਆ ਜਾਵੇਗਾ। ਹੁਣ ਜਦੋਂ ਤੁਸੀਂ ਮੌਕੇ ਤੇ ਟਾਈਮ ਟੂ ਟਾਈਮ ਪਹੁੰਚਦੇ ਹੋਗੇ ਵੀ ਅਸੀਂ ਜਾਈਏ, ਜਾਣ ਸਾਰ ਵਾਪਸ ਆ ਜਾਈਏ, ਇਦਾਂ ਸੰਗਤ ਜੀ ਨਹੀਂ ਹੁੰਦਾ ਹੈਗਾ, ਕਿਉਂਕਿ ਸੰਗਤ ਆ ਜਿਹੜੀ ਬਹੁਤ ਦੂਰੋਂ ਦੂਰੋਂ ਚੱਲ ਕੇ ਆਈ ਹੁੰਦੀ ਹੈਗੀ। ਵਾਰੀਆਂ ਜਿਨ੍ਹਾਂ ਦੀਆਂ ਲੱਗੀਆਂ ਹੁੰਦੀਆਂ ਨੇ, ਟੋਕਨ ਜਿਨ੍ਹਾਂ ਦੇ ਲੱਗੇ ਹੁੰਦੇ ਨੇ, ਉਹਨਾਂ ਨੂੰ ਹੀ ਬਾਬਾ ਜੀ ਮਿਲਦੇ ਆ। ਕਣਾਂ ਦਾ ਵੇਰਵਾ ਜਿਹੜਾ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਘਰੋਂ ਕਣ ਤੁਸੀਂ ਕਿੱਦਾਂ ਲੈ ਕੇ ਆਉਣੇ ਨੇਗੇ। ਹੁਣ ਜਿਹੜਾ ਮੇਨ ਲੋਕੇਸ਼ਨ ਹੈਗੀ, ਤੁਸੀਂ ਕਿੱਧਰ ਦੀ ਆ ਸਕਦੇ ਹੋ, ਸਾਰਾ ਐਡਰੈਸ ਉਹ ਵੀ ਨੋਟ ਕਰ ਲਵੋ ਜੀ। ਜਿੰਨਾ ਵੀ ਭੈਣ ਭਰਾਵਾਂ ਨੇ ਕਿਸੇ ਨੇ ਬੱਸਾਂ ਦੇ ਥਰੂ ਆਉਣਾ ਜਾਂ ਟ੍ਰੇਨਾਂ ਦੇ ਥਰੂ ਆਉਣਾਗਾ, ਤੁਸੀਂ ਸਭ ਤੋਂ ਪਹਿਲਾਂ ਪਹੁੰਚਣਾਗਾ ਜੀ ਪਟਿਆਲਾ ਸਿਟੀ। ਪਟਿਆਲਾ ਸ਼ਹਿਰ ਦੇ ਵਿੱਚ ਪਹੁੰਚ ਜਾਣਾ। ਪਟਿਆਲੇ ਤੋਂ ਬੱਸ ਲੈਣੀ ਹੈ ਜੀ ਤੁਸੀਂ ਜੋ ਸਮਾਣਾ ਪਾਤੜਾਂ ਨੂੰ ਜਾਂਦੀ ਹੋਵੇ। ਸਮਾਣੇ ਤੇ ਪਾਤੜਾਂ ਵਾਲੀ ਬੱਸ ਆ ਜਿਹੜੀ, ਉਸ ਬੱਸ ਦੇ ਵਿੱਚ ਬੈਠ ਜਾਣਾ। ਜੇਕਰ ਪ੍ਰਾਈਵੇਟ ਬੱਸ ਦੇ ਵਿੱਚ ਹੈਗੇ ਹੋ ਤੁਸੀਂ ਬੈਠੇ ਵੇ, ਤਾਂ ਉਹਨਾਂ ਨੂੰ ਪੁੱਛ ਲੈਣਾ ਵੀ ਜਿਹੜੀ ਰੋਡ ਦੇ ਉੱਪਰ ਦਰਗਾਹ ਗਈ ਬਾਬਾ ਪਾਲਾ ਜੀ ਦੀ, ਸਮਾਣਾ ਟੱਪਣ ਸਾਰ ਸਮਾਣੇ ਤੋਂ ਚਾਰ ਕਿਲੋਮੀਟਰ ਅੱਗੇ ਦਰਗਾਹ ਗਈ ਰੋਡ ਦੇ ਉੱਪਰ, ਤਾਂ ਬੱਸਾਂ ਉੱਥੇ ਰੁਕਦੀਆਂ ਨੇਗੀਆਂ, ਬੱਸ ਵਾਲੇ ਤੁਹਾਨੂੰ ਉੱਥੇ ਉਤਾਰ ਦੇਣਗੇ। ਜੇਕਰ ਨਹੀਂ ਉੱਥੇ ਉਤਾਰਦੇ ਤਾਂ ਤੁਸੀਂ ਮਵੀ ਕਲਾਂ ਉਤਰ ਜਾਓ ਜਾਂ ਫਿਰ ਤੁਸੀਂ ਸਮਾਣੇ ਉਤਰ ਜਾਓ। ਸਮਾਣੇ ਉਤਰ ਜਾਓ ਚਾਹੇ ਮਵੀ ਕਲਾਂ ਉੱਪਰ ਜੋ ਉਤਰ ਜਾਓ, ਦੋਨੇ ਬੱਸ ਸਟਾਪਾਂ ਤੋਂ ਤੁਹਾਨੂੰ ਆਟੋ ਈ ਰਿਕਸ਼ਾ ਲੈ ਆਉਣਗੇ। ਅੱਧੇ ਅੱਧੇ ਘੰਟੇ ਬਾਅਦ ਆਟੋ ਈ ਰਿਕਸ਼ਾ ਚੱਲਦੇ ਹੈਗੇ, ਜਿਨ੍ਹਾਂ ਤੇ ਤੁਸੀਂ ਬੈਠ ਕੇ ਦਰਗਾਹ ਦੇ ਉੱਪਰ ਆ ਸਕਦੇ ਹੋ। ਹੁਣ ਨੰਬਰ ਤਿੰਨ ਤੇ ਜਿਨ੍ਹਾਂ ਵੀ ਭੈਣ ਭਰਾਵਾਂ ਕੋਲੇ ਆਪਣੇ ਸਾਧਨਾਂ, ਆਪਣੇ ਵਹੀਕਲ ਹੈ, ਮੋਟਰ ਕਾਰਾਂ, ਗੱਡੀਆਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਹੈਗੀਆਂ ਨੇ, ਉਹਨਾਂ ਨੇ ਆਪਣੇ ਸਾਧਨ ਤੇ ਆਉਣਾਗਾ ਤਾਂ ਉਹ ਵੀ ਐਡਰੈਸ ਆ ਜਿਹੜਾ ਸਮਾਣੇ ਤੋਂ ਪਾਤੜਾਂ, ਪਾਤੜਾਂ ਤੋਂ ਸਮਾਣਾ। ਜਿਹੜੀ ਦਰਗਾਹ ਜਿੱਥੇ ਬਾਬਾ ਪਾਲਾ ਜੀ ਦੀ, ਉਹ ਰੇਤਗੜ੍ਹ ਪਿੰਡ ਦੀ ਜੂਹ ਦੇ ਉੱਪਰ ਹੈ। ਜਿੱਦਾਂ ਕਹਿ ਲਈਏ ਕਿ ਆਪਾਂ ਹੱਦ ਹੱਦ ਰੋਡ ਦੇ ਉੱਪਰ ਦਰਗਾਹ ਬਣੀ ਵੀ ਹੈਗੀ। ਕਿਸੇ ਪਿੰਡ ਦੇ ਵਿੱਚ ਐਂਟਰ ਨਹੀਂ ਹੋਣਾ ਤੁਸੀਂ। ਬੇਸ਼ੱਕ ਤੁਸੀਂ ਸਮਾਣੇ ਤੋਂ ਪਾਤੜਾਂ ਨੂੰ ਜਾਂਦੇ ਹੋ ਜੀ, ਜਾਂ ਫਿਰ ਤੁਸੀਂ ਪਾਤੜਾਂ ਤੋਂ ਸਮਾਣੇ ਵੱਲ ਜਾ ਰਹੇ ਹੋ। ਸਮਾਣੇ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਹੈ, ਪਾਤੜਾਂ ਤੋਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਹੈ। ਮਵੀ ਕਲਾਂ ਟੱਪਣ ਸਾਰ ਹੀ ਇੰਡੀਅਨ ਆਇਲ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਤੁਹਾਨੂੰ ਬਹੁਤ ਵੱਡੀ ਦਰਗਾਹ ਤੇ ਰੋਡ ਦੇ ਉੱਪਰ ਗੱਡੀਆਂ ਕਾਰਾਂ ਪਾਰਕਿੰਗ ਦੇ ਵਿੱਚ ਲੱਗੀਆਂ ਵੀਆਂ, ਇੱਕ ਮੇਲੇ ਦਾ ਤੁਹਾਨੂੰ ਦ੍ਰਿਸ਼ ਹੈ ਜਿਹੜਾ ਉਹ ਨਜ਼ਰ ਆਵੇਗਾ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ। ਤਾਂ ਰੋਡ ਦੇ ਉੱਪਰ ਹੀ ਬਾਬਾ ਪਾਲਾ ਜੀ ਦੀ ਦਰਗਾਹ ਹੈ। ਜਿਨ੍ਹਾਂ ਵੀ ਸੰਗਤਾਂ ਨੇ ਆਪਣੇ ਵਹੀਕਲਾਂ, ਆਪਣੇ ਸਾਧਨਾਂ ਤੇ ਆਉਣਾ ਜੀ। ਆਉਣ ਦਾ ਸਮਾਂ ਤੁਹਾਨੂੰ ਦੱਸ ਦਿੱਤਾ ਸੰਗਤ ਜੀ, ਮੰਗਲਵਾਰ ਨੂੰ ਪਹੁੰਚਣਾ ਹੈ। ਮੰਗਲਵਾਰ ਨੂੰ ਤੁਸੀਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜਿੰਨਾ ਜਲਦੀ ਹੋ ਸਕਦਾ ਦਰਗਾਹ ਤੇ ਪਹੁੰਚੋ। ਜਿੰਨਾ ਜਲਦੀ ਆਵੋਗੇ ਓਨਾ ਜਲਦੀ ਤੁਹਾਡਾ ਟੋਕਨ, ਤੁਹਾਡੀ ਵਾਰੀ ਹੈ ਜਿਹੜੀ ਉਹ ਲੱਗ ਜਾਵੇਗੀ ਤੇ ਓਨਾ ਹੀ ਜਲਦੀ ਤੁਸੀਂ ਬਾਬਾ ਜੀ ਨੂੰ ਮਿਲ ਸਕੋਗੇ। ਬਾਬਾ ਜੀ ਨਾਲ ਪਰਸਨਲੀ ਤੌਰ ਤੇ ਆਪਣੀ ਗੱਲਬਾਤ ਆ ਜੋ ਬਾਬਾ ਪਾਲਾ ਜੀ ਦੇ ਨਾਲ ਆਪਣੀ ਤੁਸੀਂ ਰੱਖ ਸਕੋਗੇ। ਪਹੁੰਚਣਾ ਤੁਸੀਂ ਮੰਗਲਵਾਰ ਨੂੰ ਹੀ ਹੈ। ਮੰਗਲਵਾਰ ਨੂੰ ਜਿਨ੍ਹਾਂ ਦੇ ਟੋਕਨ ਵਾਰੀਆਂ ਲੱਗੀਆਂ ਹੁੰਦੀਆਂ ਨੇ, ਬੁੱਧਵਾਰ ਤੇ ਵੀਰਵਾਰ ਨੂੰ ਉਹਨਾਂ ਹੀ ਸੰਗਤਾਂ ਨੂੰ ਬਾਬਾ ਜੀ ਮਿਲਦੇ ਨੇ। ਜਿਹੜੀ ਸੰਗਤ ਟਾਈਮ ਟੂ ਟਾਈਮ ਪਹੁੰਚਦੀ ਹੈਗੀ ਜਾਂ ਬੁੱਧਵਾਰ ਜਾਂ ਵੀਰਵਾਰ ਆ, ਉਹਨਾਂ ਦੀ ਵਾਰੀ ਨਹੀਂ ਲੱਗਦੀ ਹੈ, ਉਹਨਾਂ ਨੂੰ ਬਾਬਾ ਜੀ ਨਹੀਂ ਮਿਲਦੇ ਜੀ। ਇਹ ਗੱਲਾਂ ਧਿਆਨ ਦੇ ਵਿੱਚ ਨੋਟ ਕਰਕੇ ਰੱਖਿਆ ਕਰੋ ਸੰਗਤ ਜੀ। ਬਾਕੀ ਹਰ ਇੱਕ ਪਲ ਪਲ ਦੀ ਅਪਡੇਟ ਆਪਣੇ ਚੈਨਲ ਤੇ ਤੁਸੀਂ ਦੇਖਦੇ ਹੀ ਰਹਿੰਦੇ ਹੋਗੇ। ਆਏ ਹਫਤੇ ਚੌਂਕੀ ਦੀ ਅਪਡੇਟ ਆ ਜਿਹੜੀ ਆਪਾਂ ਪਾਉਂਦੇ ਰਹਿੰਦੇ ਆ ਚੈਨਲ ਦੇ ਉੱਪਰ। ਚੌਵੀ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਭੰਡਾਰਾ ਹੈ, ਚੌਵੀ ਘੰਟੇ ਭੰਡਾਰਾ ਚੱਲਣਾ ਹੈ। ਤੀਹ ਅਪ੍ਰੈਲ ਰਾਤ ਨੂੰ ਪੌਣ ਲੱਗੇਗੀ, ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੋ। ਪੌਣ ਦਾ ਜੋ ਸਮਾਂਗਾ ਤੀਹ ਅਪ੍ਰੈਲ ਨੂੰ ਰਾਤ ਨੂੰ ਲੱਗੇਗੀ। ਉਸ ਤੋਂ ਬਾਅਦ ਜੋ ਚੌਂਕੀਆਂ ਦਾ ਵੀ ਸਮਾਂ ਟਾਈਮ ਟੇਬਲ ਚੇਂਜ ਕੀਤਾ ਜਾਵੇਗਾ ਬਾਬਾ ਜੀ ਦੇ ਵੱਲੋਂ। ਤੁਹਾਨੂੰ ਪਤਾ ਕਿ ਗਰਮੀ ਹੈ, ਗਰਮਾਇਸ਼ ਕਾਫੀ ਹੋਣ ਲੱਗ ਗਈ, ਤਾਂ ਇਸੇ ਲਈ ਚੌਂਕੀ ਹੈ ਜਿਹੜੀ ਹੁਣ ਉਹ ਰਾਤ ਦੀ ਲੱਗਿਆ ਕਰੇਗੀ। ਚੌਵੀ ਅਪ੍ਰੈਲ ਤੋਂ ਤੀਹ ਅਪ੍ਰੈਲ ਤੱਕ ਜਿੰਨਾ ਵੀ ਕਿਸੇ ਭੈਣ ਭਰਾਵਾਂ ਨੇ ਭੰਡਾਰੇ ਦੇ ਵਿੱਚ ਯੋਗਦਾਨ ਪਾਉਣਾਗਾ, ਆਪਣੀ ਤਿਲ ਫੁੱਲ ਕਮਾਈ ਦੇ ਵਿੱਚੋਂ ਜੋ ਵੀ ਸਿੱਧਾ ਤੁਸੀਂ ਪਾਉਣਾਗਾ ਤੁਸੀਂ ਪਾ ਸਕਦੇ ਹੋ ਜੀ, ਆ ਕੇ ਵੀ ਪਾ ਸਕਦੇ ਹੋ ਤੁਸੀਂ। ਇਸ ਹਫਤੇ ਜਦੋਂ ਤੁਸੀਂ ਚੌਂਕੀ ਤੇ ਆਉਣਾਗਾ, ਮੰਗਲਵਾਰ ਨੂੰ ਆਉਣਾਗਾ, ਕੋਈ ਰਾਸ਼ਨ ਲੰਗਰ ਦੇ ਵਿੱਚ ਪਾ ਕੇ ਜਾਣਾ ਤਾਂ ਆਪਣਾ ਉਹ ਰਾਸ਼ਨ ਚਾਹੇ ਕੋਈ ਪੈਸੇ ਉਹ ਤੁਸੀਂ ਆਪਣੇ ਨਾਲ ਲਿਆ ਸਕਦੇ ਹੋਗੇ। ਸ਼ੁੱਧ ਦੇਸੀ ਘਿਓ ਦੀਆਂ ਮਠਿਆਈਆਂ ਲੰਗਰ ਆ ਜਿਹੜੇ ਚੌਵੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਚੱਲਣਗੇ। ਚੌਵੀ ਘੰਟੇ ਬਾਬਾ ਜੀ ਤੁਹਾਨੂੰ ਦਰਗਾਹ ਦੇ ਉੱਪਰ ਹਾਜ਼ਰ ਨਾਜ਼ਰ ਮਿਲਣਗੇ ਜੀ। ਜਿੰਨਾ ਵੀ ਕਿਸੇ ਭੈਣ ਭਰਾਵਾਂ ਨੇ ਬਾਬਾ ਜੀ ਨੂੰ ਮਿਲਣਾ ਕਰਨਾ ਹੋਵੇ, ਚੌਵੀ ਅਪ੍ਰੈਲ ਤੋਂ ਤੀਹ ਅਪ੍ਰੈਲ ਤੱਕ ਕੋਈ ਵੀ ਕਿਸੇ ਤਰ੍ਹਾਂ ਦਾ ਤੁਹਾਨੂੰ ਟੋਕਨ ਲੈਣ ਦੀ ਕੋਈ ਜ਼ਰੂਰਤ ਨਹੀਂ। ਬਾਬਾ ਜੀ ਨੂੰ ਤੁਸੀਂ ਡਾਇਰੈਕਟਲੀ ਹੀ ਦਰਗਾਹ ਦੇ ਉੱਪਰ ਮਿਲ ਸਕੋਗੇ। ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਸ਼ੇਅਰ ਕਰਿਓ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੈਗਾ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ। ਚੌਵੀ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਭੰਡਾਰੇ ਦੀ live ਆ ਜਿਹੜਾ ਭੰਡਾਰੇ ਦਾ, ਉਹ ਆਪਣੇ ਚੈਨਲ ਤੇ ਚੌਵੀ ਘੰਟੇ live ਚੱਲੂਗਾ। ਤਾਂ live ਦੇਖਣ ਦੇ ਲਈ ਤੁਸੀਂ ਭੰਡਾਰੇ ਦਾ ਜੋ ਦੇਸਾਂ ਵਿਦੇਸਾਂ ਦੇ ਵਿੱਚ ਦੂਰ ਦਰੇਡੇ ਸੰਗਤਾਂ ਬੈਠੀਆਂ ਨੇ, ਨਹੀਂ ਆ ਸਕਦੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਚੌਵੀ ਅਪ੍ਰੈਲ ਤੋਂ ਤੀਹ ਅਪ੍ਰੈਲ ਤੱਕ P B ਉੱਨੀ BLACK D YouTube channel ਦੇ ਉੱਪਰ ਭੰਡਾਰਾ ਜੋ ਬਾਬਾ ਪਾਲਾ ਜੀ ਆਏ ਸਾਲ ਕਰਵਾਉਂਦੇ ਹਨ, ਉਹ ਆਪਣੇ ਚੈਨਲ ਤੇ live ਚੱਲੇਗਾ। ਪਹੁੰਚਣਾ ਸੰਗਤ ਜੀ ਤੁਸੀਂ ਮੰਗਲਵਾਰ ਨੂੰ ਹੈ। ਕਣਾਂ ਦਾ ਵੇਰਵਾ ਤੁਹਾਨੂੰ ਦੇ ਹੀ ਦਿੱਤਾਗਾ। ਕਣਕ ਘਰ ਦੇ ਵਿੱਚੋਂ ਕਣਕ, ਕੁਝ ਸਰਦਾ ਅਨੁਸਾਰ ਪੈਸੇ, ਸਰਦਾ ਅਨੁਸਾਰ ਹੀ ਆਪਣੇ ਤੇਲ ਆ ਜਿਹੜਾ ਚਿਰਾਗਾਂ ਦੇ ਵਿੱਚ ਜੋਤਾਂ ਦੇ ਵਿੱਚ ਪੈਂਦਾ ਲੀਟਰ ਜਾਂ ਅੱਧਾ ਲੀਟਰ, ਇਹ ਤਿੰਨ ਚੀਜ਼ਾਂ ਤੁਸੀਂ ਆਪਣੀਆਂ ਲੈ ਕੇ ਆਉਣੀਆਂ ਨੇਗੀਆਂ। ਇੱਕ ਦਿਨ ਪਹਿਲਾਂ ਸੋਮਵਾਰ ਨੂੰ ਆਪਣੇ ਘਰ ਦੇ ਜਿੰਨਾ ਤੁਹਾਡੇ ਘਰ ਦਾ ਦਾਇਰਾ, ਉਸ ਦਾਇਰੇ ਦੇ ਵਿੱਚ ਦੀ ਗੇੜਾ ਦੇ ਕੇ ਆਪਣੇ ਫੈਮਿਲੀ ਮੈਂਬਰਾਂ ਦੇ ਸਿਰ ਦੇ ਉੱਪਰ ਦੀ ਚੁਹਾ ਕੇ ਰਾਤੀ ਸੌਣ ਲੱਗੇ ਤਕੀਏ ਦੇ ਸਿਰਹਾਣੇ ਦੇ ਨੀਚੇ ਰੱਖ ਕੇ ਸੌਣਾ। ਤਾਂ ਮੰਗਲਵਾਰ ਨੂੰ ਜਦੋਂ ਤੁਸੀਂ ਆਉਣਾਗਾ, ਕਣਾਂ ਨੂੰ ਨਾਲ ਲੈ ਕੇ ਆਉਣਾਗਾ। ਮੰਗਲਵਾਰ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਦਰਗਾਹ ਤੇ ਪਹੁੰਚ ਕੇ ਤੁਸੀਂ ਰੇਤਗੜ੍ਹ ਦਰਗਾਹ ਦੇ ਉੱਪਰ ਹੀ ਆਏ ਹਫਤੇ ਹੁਣ ਚੌਂਕੀ ਲੱਗਦੀ ਹੈਗੀ। ਪਹਿਲਾਂ ਬਾਬਾ ਜੀ ਕਲਾਰਾ ਪਿੰਡ ਦੇ ਵਿੱਚ ਚੌਂਕੀ ਲਾਉਂਦੇ ਸਨ, ਹੁਣ ਕਲਾਰਾ ਪਿੰਡ ਤੋਂ ਸ਼ਿਫਟ ਹੋ ਕੇ ਰੇਤਗੜ੍ਹ ਆ ਚੁੱਕੇ ਹੈਗੇ। ਰਿਹਾਇਸ਼ ਆ ਜਿਹੜੀ ਬਾਬਾ ਜੀ ਦੀ ਰੇਤਗੜ੍ਹ ਹੈਗੀ, ਤੇ ਰੇਤਗੜ੍ਹ ਹੀ ਦਰਗਾਹ ਦੇ ਉੱਪਰ ਚੌਂਕੀ ਹਰ ਹਫਤੇ ਲੱਗਦੀ ਹੈਗੀ। ਤਾਂ ਮੰਗਲਵਾਰ ਨੂੰ ਪਹੁੰਚਿਓ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਹੋਰ ਜਾਣਕਾਰੀ ਜਾਂ ਲੋਕੇਸ਼ਨ ਲੈਣ ਦੇ ਲਈ ਚੈਨਲ ਦੇ ਉੱਪਰ ਜੋ WhatsApp number ਦਿੱਤਾ ਗਿਆਗਾ, ਉਸ WhatsApp number ਦੇ ਉੱਪਰ ਤੁਸੀਂ ਹੈਲੋ ਹਾਈ ਦਾ ਮੈਸੇਜ ਕਰਕੇ ਜਿਨ੍ਹਾਂ ਭੈਣ ਭਰਾਵਾਂ ਨੇ ਦੂਰ ਦਰਾਡੇ ਤੋਂ ਆਉਣਾ ਤਾਂ ਕਰੰਟ ਲੋਕੇਸ਼ਨ ਲੈ ਸਕਦੇ ਹੋ, ਨਹੀਂ ਫਿਰ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਪ ਲਿੰਕ ਪਾਇਆ ਹੁੰਦਾਗਾ। ਜਦੋਂ ਤੁਹਾਡੇ ਕੋਲੇ ਮੈਸੇਜ ਆਉਂਦਾ, ਮੈਸੇਜ ਨੂੰ ਧਿਆਨ ਤੇ ਗੌਰ ਦੇ ਨਾਲ ਪੜ੍ਹ ਲਿਆ ਕਰੋ ਜੀ। ਪੰਜਾਬੀ ਤੇ ਹਿੰਦੀ ਦੇ ਵਿੱਚ ਮੈਸੇਜ ਆ ਜਿਹੜਾ ਉਹ ਪਾਇਆ ਵਿਆ, ਉਹਦੇ ਉੱਪਰ ਬਕਾਇਦਾ ਪੰਜਾਬੀ ਤੇ ਹਿੰਦੀ ਦੇ ਵਿੱਚ ਦਰਬਾਰ ਦੀ ਕਰੰਟ ਲੋਕੇਸ਼ਨ ਮੈਪ ਦੀ ਦਿੱਤੀ ਹੋਈ ਆ। ਤੁਸੀਂ ਫਿਰ ਵੀ ਕਾਲ ਕਰਕੇ ਜਾਂ ਮੈਸੇਜ ਕਰਕੇ ਵਾਰ-ਵਾਰ ਪੁੱਛਦੇ ਰਹਿੰਦੇ ਹੋ, ਸਾਨੂੰ ਲੋਕੇਸ਼ਨ ਭੇਜ ਦਿਓ ਜੀ, ਸਾਨੂੰ ਲੋਕੇਸ਼ਨ ਭੇਜ ਦਿਓ। ਗੌਰ ਨਾਲ ਦੇਖ ਲਿਆ ਕਰੋ ਜੀ, ਜੇਕਰ ਨਹੀਂ ਪੜ੍ਹੇ ਲਿਖੇ ਹੈਗੇ ਤਾਂ ਕਿਸੇ ਤੋਂ ਪੜਵਾ ਲਿਆ ਕਰੋ, ਪੁੱਛ ਲਿਆ ਕਰੋ ਵੀ ਆ ਜਿਹੜਾ ਮੈਸੇਜ ਆਇਆ ਸਾਨੂੰ ਕੀ ਮੈਸੇਜ ਦਿੱਤਾ ਗਿਆ ਹੈਗਾ। ਉਸ ਮੈਸੇਜ ਦੇ ਵਿੱਚ ਤੁਹਾਨੂੰ ਲੋਕੇਸ਼ਨ ਦਿੱਤੀ ਗਈ ਹੁੰਦੀ ਹੈ, ਤਾਂ ਉਸ ਲੋਕੇਸ਼ਨ ਨੂੰ ਲਗਾ ਕੇ ਤੁਸੀਂ ਆ ਸਕਦੇ ਹੋ। ਕਰ ਦਿਓ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇਕਰ YouTube ਤੇ ਦੇਖਦੇ ਹੋ, ਤੇ ਜੇਕਰ Facebook ਤੇ ਦੇਖ ਰਹੇ ਹੋ ਤਾਂ ਕਰਿਓ ਜੀ ਫੋਲੋ, Instagram account ਵੀ ਕਰਿਓ ਜਾ ਕੇ ਫੋਲੋ। ਹੁਣ ਦੇਵੋ ਆਗਿਆ, ਨਵੀਂ ਅਪਡੇਟ ਲੈ ਕੇ ਬਾਬਾ ਪਾਲਾ ਜੀ ਦੀ ਤੁਹਾਡੇ ਅੱਗੇ ਫੇਰ ਦੁਬਾਰਾ ਹਾਜ਼ਰ ਹੋਵਾਂਗੇ। ਜੈ ਪੀਰਾਂ ਦੀ।